ਇੱਥੇ ਪੰਜਾਬ ਦੇ ਲਈ ਇਹ ਬਹੁਤ ਮਾਣ ਸਨਮਾਨ ਵਾਲੀ ਗੱਲ ਹੋਏਗੀ ਕਿ ਪੰਜਾਬ ਤੋਂ ਸੰਸਦ ਮੈਂਬਰ Raghav Chaddha ਨੂੰ ਲੰਡਨ ਦੇ ਵਿੱਚ, ਯਾਨੀ ਕਿ ਯੂਕੇ ਗਵਰਨਮੈਂਟ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਹੁਣ ਦਰਅਸਲ ਉਹਨਾਂ ਨੂੰ ਸਨਮਾਨਿਤ ਕਿਉਂ ਕੀਤਾ ਗਿਆ, ਇਹ ਤੁਹਾਨੂੰ ਦੱਸਾਂਗੇ ਜ਼ਰੂਰ, ਲੇਕਿਨ ਇਸ ਖਬਰ ਦੇ ਆਉਣ ਤੋਂ ਬਾਅਦ ਵਿਰੋਧੀ ਕਿਸ ਤਰੀਕੇ ਨਾਲ ਇਸ ਤੇ ਟਿੱਪਣੀ ਕਰਦੇ ਨੇ, ਕਿਉਂਕਿ ਦਰਅਸਲ ਵਿਰੋਧੀ ਇੱਕ ਦੂਜੇ ਤੇ ਲਗਾਤਾਰ ਨਿਸ਼ਾਨੇ ਬਣਾਉਂਦੇ ਆ ਰਹੇ ਨੇ ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ। ਹਾਲਾਂਕਿ ਜਿਹੜੀਆਂ ਸਰਕਾਰਾਂ ਮੁੜ-ਮੁੜ ਕੇ ਪੰਜਾਬ ਦੇ ਵਿੱਚ ਆ ਰਹੀਆਂ ਸੀਗੀਆਂ, ਉਹਨਾਂ ਨੂੰ ਇੱਕ ਵੱਡਾ ਝਟਕਾ ਤਾਂ ਆਮ ਆਦਮੀ ਪਾਰਟੀ ਨੇ ਜਦੋਂ ਪੰਜਾਬ ਦੇ ਵਿੱਚ ਆਉਂਦੀ ਹੈ ਉਦੋਂ ਜ਼ਰੂਰ ਲੱਗਦਾ ਹੈ, ਲੇਕਿਨ ਹੁਣ ਜਦੋਂ ਇਹੋ ਜਿਹੀ ਅਚੀਵਮੈਂਟਸ ਮੌਜੂਦਾ ਸਰਕਾਰ ਨੂੰ ਮਿਲਦੀਆਂ ਨੇ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਉਹਨਾਂ ਨੂੰ ਮਿਲਦੀਆਂ ਨੇ, ਤਾਂ ਵਿਰੋਧੀ ਪਾਰਟੀ ਇਹਨਾਂ ਤੇ ਕੀ ਟਿੱਪਣੀ ਕਰਨਗੇ ਜਾਂ ਕੀ ਕੀ ਉਹਨਾਂ ਦੇ ਕਮੈਂਟਸ ਆਉਣਗੇ, ਇਹ ਦੇਖਣੇ ਇਹ ਸੁਣਨ ਵਾਲੇ ਹੋਣਗੇ। ਲੇਕਿਨ ਹਾਲੇ ਤੱਕ ਜੇ ਗੱਲ ਕਰੀਏ ਮੌਜੂਦਾ ਸਰਕਾਰ ਦੇ ਅਕੋਰਡਿੰਗਲੀ, ਲੇਕਿਨ ਯੂਕੇ ਦੀ ਸਰਕਾਰ ਦੇ ਵੱਲੋਂ ਮੌਜੂਦਾ ਸਰਕਾਰ ਦੇ ਸੰਸਦ ਮੈਂਬਰ ਯਾਨੀ ਕਿ Raghav Chaddha ਨੂੰ ਲੰਡਨ ਦੇ ਵਿੱਚ ਹੋਏ ਇੱਕ ਸਮਾਗਮ ਦੇ ਵਿੱਚ ਸਨਮਾਨਿਤ ਕੀਤਾ ਗਿਆ, ਅਚੀਵਰ ਅਵਾਰਡ ਦਿੱਤਾ ਗਿਆ। ਤੁਹਾਨੂੰ ਵੀਡੀਓ ਵੀ ਦਿਖਾ ਰਿਹਾ, ਤਸਵੀਰਾਂ ਵੀ ਦਿਖਾ ਰਿਹਾ, ਦੇਖ ਸਕਦੇ ਹੋ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਲਈ ਇਹ ਮਾਣ ਸਤਿਕਾਰ ਵਾਲੀ ਗੱਲ ਹੈ ਕਿ ਪੰਜਾਬ ਗਵਰਨਮੈਂਟ ਨੂੰ ਇੰਟਰਨੈਸ਼ਨਲ ਲੈਵਲ ਤੱਕ, ਯਾਨੀ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਕੀਤਾ ਜਾ ਰਿਹਾ। ਸੋ ਕਿਤੇ ਨਾ ਕਿਤੇ ਸਾਡੇ ਸਾਰੇ ਦੇ ਲਈ ਵੱਡੀ ਗੱਲ ਹੈ ਕਿ ਪੰਜਾਬ ਦੀ ਗਵਰਨਮੈਂਟ ਨੂੰ, ਪੰਜਾਬ ਦੇ ਲੋਕਾਂ ਨੂੰ ਬਾਹਰ ਜਾ ਕੇ, ਹਾਲਾਂਕਿ ਪੰਜਾਬ ਦੇ ਸੰਸਦ ਮੈਂਬਰ ਨੇ Raghav Chaddha, ਸੋ ਇਸ ਲਈ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਲੇਕਿਨ ਸੁਣਨਾ ਇਹ ਹੋਵੇਗਾ, ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਵਿਰੋਧੀ ਇਸ ਤੇ ਕੀ ਟਿੱਪਣੀ ਕਰਦੇ ਨੇ, ਕਿਉਂਕਿ ਅਸੀਂ ਭਲੀ ਭਾਂਤੀ ਜਾਣਦੇ ਹਾਂ ਕਿ ਮੌਜੂਦਾ ਸਰਕਾਰ ਤੋਂ ਬਾਅਦ, ਮੌਜੂਦਾ ਸਰਕਾਰ ਦੇ ਪੰਜਾਬ ਦੀ ਸੱਤਾ ਵਿੱਚ ਆਉਣ ਤੋਂ ਬਾਅਦ ਵਿਰੋਧੀ ਪਾਰਟੀਆਂ ਲਗਾਤਾਰ ਆਪਣੀਆਂ ਜਿਹੜੀਆਂ ਆਪਣੇ ਤੰਜ ਕੱਸ ਰਹੇ ਨੇ। ਲੇਕਿਨ ਹੁਣ ਇਸ ਤੇ ਵਿਰੋਧੀ ਸਰਕਾਰ ਕੀ ਤੰਜ ਕੱਸੇਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜਦੋਂ ਤੱਕ ਇਹ ਖਬਰ ਤੁਹਾਡੇ ਤੱਕ ਪਹੁੰਚ ਰਹੀ ਹੈ, ਤੁਹਾਡੀ ਕੀ ਟਿੱਪਣੀ ਹੈ, ਤੁਸੀਂ ਕੀ ਸੋਚਦੇ ਹੋ, ਵਿਚਾਰਦੇ ਹੋ, ਕਮੈਂਟ ਜ਼ਰੂਰ ਕਰਿਓ ਕਿ ਸੰਸਦ ਮੈਂਬਰ Raghav Chaddha ਨੂੰ, ਜੋ ਕਿ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਲੰਡਨ ਦੇ ਵਿੱਚ ਅਚੀਵਰ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ।